ਅੱਜ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਣਾ ਆ, ਜਿਹਦਾ ਵਿਸ਼ਾ ਆ ਕਿ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ। ਸ਼ਾਇਦ ਤੁਸੀਂ ਨੋਟਿਸ ਕੀਤਾ ਹੋਵੇ, ਜਦੋਂ ਵੀ ਵਚਨ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਆ ਤਾਂ ਸ਼ਬਦ ਬੋਲੇ ਜਾਂਦੇ ਆ ਕਿ ਪ੍ਰਭੂ ਸੁਣਨ ਵਾਲਿਆਂ ਦੀ ਦਿਲਾਂ ਦੀ ਧਰਤੀ ਨੂੰ ਸਿੰਜ ਕੇ ਨਰਮ ਕਰ ਦਿਓ। ਕਿੰਨੇ ਜਣੇ ਇਹ ਸ਼ਬਦ ਸੁਣੇ? ਕਿੰਨਿਆਂ ਨੇ? ਸਭ ਨੇ ਸੁਣੇ। ਹਰ ਵਾਰੀ ਇਹ ਬੋਲੇ ਜਾਂਦੇ ਆ। ਉਹਦਾ ਮਤਲਬ ਕੀ ਆ? ਕਿਉਂਕਿ ਇਹ ਜਿਹੜਾ ਵਚਨ ਆ, ਇਹ ਇੱਕ ਬੀਜ ਆ। ਜੇਕਰ ਇਹ ਬੀਜ ਸਖਤ ਜ਼ਮੀਨ ਦੇ ਉੱਤੇ ਡਿੱਗੇਗਾ, ਫਲਦਾਰ ਨਹੀਂ ਹੋ ਸਕਦਾ। ਜਿੰਨੀ ਜ਼ਿਆਦਾ ਜ਼ਮੀਨ ਸਖਤ ਹੋਊਗੀ, ਉਨਾ ਜ਼ਿਆਦਾ ਚਾਂਸ ਆ ਕਿ ਜਿਹੜਾ ਬੀਜ ਆ ਉਹ ਖਰਾਬ ਹੋ ਜਾਵੇ। ਉਨਾ ਜ਼ਿਆਦਾ ਚਾਂਸ ਹੈ ਕਿ ਬੀਜ ਜੜ੍ਹਾਂ ਨਾ ਫੜ ਸਕੇ। ਜਦੋਂ ਆਪਾਂ ਬੀਜ ਬੀਜਣ ਵਾਲੇ ਦੀ ਸਟੋਰੀ ਦੇਖਦੇ ਪਵਿੱਤਰ ਬਾਈਬਲ ਦੇ ਵਿੱਚ, ਤੇ ਉੱਥੇ ਜਿਹੜਾ ਬੀਜ ਫਸਲ ਲੈ ਕੇ ਆਇਆ ਉਹ ਕਿਹੜਾ ਸੀਗਾ? ਜਿਹੜੀ ਜ਼ਮੀਨ ਸਿੰਜੀ ਹੋਈ ਸੀ, ਵਾਹੀ ਹੋਈ ਸੀ, ਨਰਮ ਸੀਗੀ, ਉਸ ਜ਼ਮੀਨ ਉੱਤੇ ਜਿਹੜਾ ਬੀਜ ਡਿੱਗਿਆ ਉਹ 100 ਗੁਣਾ ਫਲ ਲੈ ਕੇ ਆਇਆ। ਪਰ ਜਿਹੜਾ ਬੀਜ ਪਥਰੀਲੀ ਜ਼ਮੀਨ ਤੇ ਡਿੱਗਿਆ ਉਹ ਫਲ ਨਹੀਂ ਲੈ ਕੇ ਆਇਆ। ਜਿਹੜਾ ਜ਼ਮੀਨ ਕੰਡਿਆਲੀਆਂ ਜ਼ਮੀਨ, ਜਿੱਥੇ ਕੰਡੇ ਸੀ, ਝਾੜੀਆਂ ਸੀ, ਉੱਥੇ ਡਿੱਗਿਆ, ਉਹ ਉੱਗਿਆ ਪਰ ਕੰਡਿਆਂ ਨੇ ਉਹਨੂੰ ਦਬਾ ਲਿਆ। ਸੋ ਇਦਾਂ ਹੀ ਪਰਮੇਸ਼ਵਰ ਦਾ ਵਚਨ ਆ, ਉਹ ਐਗਜ਼ਾਮਪਲ ਹੈ ਹੀ ਪਰਮੇਸ਼ਵਰ ਦੇ ਵਚਨ ਦੇ ਲਈ ਆ। ਕਈ ਵਾਰੀ ਜਦੋਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠੇ ਹੁੰਨੇ ਆ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਦੇ ਲਈ, ਸਾਡੇ ਮਨ ਦੇ ਅੰਦਰ ਕਈ ਤਰ੍ਹਾਂ ਦੇ ਸਵਾਲ ਜਵਾਬ ਚੱਲ ਰਹੇ ਹੁੰਦੇ। ਉਹ ਜਿਹੜੇ ਸਵਾਲ ਜਵਾਬ ਆ, ਜਿਹੜੇ ਸ਼ੱਕ, ਵਹਿਮ ਤੇ ਭਰਮ ਆ, ਉਹ ਸਾਡੇ ਅੰਦਰ ਉਸ ਜ਼ਮੀਨ ਦੇ ਵਾਂਗ ਆ ਜਿਸ ਜ਼ਮੀਨ ਦੇ ਉੱਤੇ ਊਟ ਕੰਟਾਰੇ ਜਿਹੜੇ ਆ ਉੱਗੇ ਹੋਏ ਆ, ਕੰਡਿਆਲੀਆਂ ਝਾੜੀਆਂ ਉੱਗੀਆਂ ਹੋਈਆਂ ਆ। ਉੱਥੇ ਬੀਜ ਡਿੱਗਦਾ ਵੀ ਆ, ਬੀਜ ਜੜ ਵੀ ਫੜਦਾ ਆ, ਪਰ ਗਰੋ ਨਹੀਂ ਕਰਦਾ। ਕਰਕੇ ਸਵਾਲ ਜਵਾਬ ਹੀ ਇੰਨੇ ਆ, ਉੱਥੇ ਸ਼ੱਕ ਭਰਮ ਹੀ ਬਹੁਤ ਜ਼ਿਆਦਾ ਆ। ਫਿਰ ਉੱਥੇ ਜਦੋਂ ਬੀਜ ਜੜ ਫੜਦਾ ਆ, ਜ਼ਿਆਦੀਆਂ ਝਾੜੀਆਂ ਹੋਣ ਕਰਕੇ ਉਹ ਦੱਬਿਆ ਜਾਂਦਾ ਆ ਤੇ ਫਿਰ ਮਰ ਜਾਂਦਾ ਆ।
ਕਈਆਂ ਦੇ ਦਿਲਾਂ ਦੇ ਅੰਦਰ ਜ਼ਮੀਨ ਏਦਾਂ ਦੀ ਸਖਤ ਆ ਜਿੱਦਾਂ ਸੜਕ ਤੇ ਲੁੱਕ ਪਾਈ ਹੋਵੇ। ਤੁਸੀਂ ਦੇਖੋ, ਸੜਕ ਦੇ ਉੱਤੋਂ ਦੀ ਝੋਨੇ ਦੇ ਭਰੇ ਟਰੱਕ ਲੰਘਦੇ ਤੇ ਉਹਨਾਂ ਚੋਂ ਝੋਨਾ ਡਿੱਗਦਾ ਆ, ਕਣਕ ਦੇ ਭਰੇ ਟਰੱਕ ਲੰਘਦੇ ਤੇ ਉਹਨਾਂ ਚੋਂ ਕਣਕ ਡਿੱਗਦੀ ਆ, ਬਾਜਰੇ ਵਾਲੀਆਂ ਗੱਡੀਆਂ ਲੰਘਦੀਆਂ, ਬਾਜਰਾ ਡਿੱਗਦਾ, ਖਾਦ ਵਾਲੀਆਂ ਲੰਘਦੀਆਂ, ਖਾਦ ਵੀ ਡਿੱਗਦੀ, ਮੀਂਹ ਪੈਂਦਾ ਤੇ ਪਾਣੀ ਵੀ ਆਉਂਦਾ ਆ। ਪਰ ਕਦੀ ਕਿਸੇ ਬੀਜ ਨੇ ਸੜਕ ਦੇ ਉੱਤੇ ਜੜ ਫੜੀ? ਉਹ ਸਖਤ ਆ। ਸਭ ਕੁਝ ਹੋਣ ਦੇ ਬਾਵਜੂਦ ਵੀ, ਪਾਣੀ ਪੈਣ ਦੇ ਬਾਵਜੂਦ, ਬੀਜ ਮਿਲਣ ਦੇ ਬਾਵਜੂਦ, ਖਾਦ ਪੈਣ ਦੇ ਬਾਵਜੂਦ, ਫੇਰ ਵੀ ਉੱਥੇ ਬੀਜ ਨੇ ਜੜ ਨਹੀਂ ਫੜੀ। ਕਿਉਂ? ਕਿਉਂਕਿ ਜ਼ਮੀਨ ਸਖਤ ਆ। ਪਰ ਕਈਆਂ ਦੇ ਦਿਲਾਂ ਦੇ ਅੰਦਰ ਇਦਾਂ ਦੀ ਜ਼ਮੀਨ ਆ ਜਿਹੜੀ ਐਨ ਵਾਹੀ ਹੋਈ ਆ, ਸਿੰਜੀ ਹੋਈ ਆ, ਨਰਮ ਕੀਤੀ ਹੋਈ ਆ। ਜਿੱਦਾਂ ਹੀ ਬੀਜ ਡਿੱਗਦਾ ਆ, ਉਹ ਉਪਜਾਊ ਭੂਮੀ ਉੱਤੇ ਡਿੱਗਦਾ ਆ, ਉਹ ਜੜ੍ਹਾਂ ਫੜਦਾ ਆ, ਗਰੋ ਕਰਦਾ ਆ, ਫਰੂਟ ਲੈ ਕੇ ਆਉਂਦਾ ਆ। ਹਾਲੇਲੂਇਆ। ਅਸੀਂ ਚੈੱਕ ਕਰਨਾ ਆ ਸਾਡੇ ਅੰਦਰ ਕਿੱਦਾਂ ਦੀ ਜ਼ਮੀਨ ਆ। ਸਾਡੇ ਅੰਦਰਲੀ ਜ਼ਮੀਨ ਸਾਡਾ ਮਨ ਆ। ਜਿੰਨੀ ਜ਼ਮੀਨ ਜ਼ਿਆਦਾ ਸਖਤ ਹੋਊਗੀ, ਉਪਜਾਊ ਬਣਾਉਣ ਦੇ ਲਈ ਓਨੀ ਮਿਹਨਤ ਵੱਧ ਕਰਨੀ ਪੈਣੀ ਆ, ਓਨਾ ਜ਼ੋਰ ਜ਼ਿਆਦਾ ਲਾਉਣਾ ਪੈਣਾ, ਓਨਾ ਸਮਾਂ ਵੀ ਜ਼ਿਆਦਾ ਲੱਗਣਾ ਆ। ਜੇ ਅਸੀਂ ਕਹੀਏ ਕਿ ਅਸੀਂ ਰੜੇ ਮੈਦਾਨ ਦੇ ਉੱਤੇ ਬੀਜ ਬੀਜ ਕੇ ਤੇ ਨਾਲ ਵਾਹੀ ਹੋਈ ਜ਼ਮੀਨ ਦੇ ਵਿੱਚ ਬੀਜੇ ਹੋਏ ਖੇਤ ਵਾਂਗ ਆਪਣੇ ਬੀਜ ਨੂੰ ਉਡੀਕੀਏ ਕਿ ਫਲ ਲੈ ਕੇ ਆਵੇ, ਏਦਾਂ ਕਦੀ ਹੋ ਨਹੀਂ ਸਕਦਾ। ਪਹਿਲਾਂ ਵਾਹੇ ਹੋਏ ਖੇਤ ਦੇ ਵਾਂਗ ਆਪਣੇ ਰੜੇ ਮੈਦਾਨ ਨੂੰ ਵਾਹੋ, ਉਹਨੂੰ ਪਾਣੀ ਦਿਓ, ਉਹਨੂੰ ਵੱਤਰ ਆਉਣ ਦਿਓ, ਉਹਨੂੰ ਫੇਰ ਵਾਹੋ, ਫੇਰ ਉਹਦੇ ਵਿੱਚ ਛੱਟਾ ਦਿਓ, ਫੇਰ ਪਾਣੀ ਲਾਓ, ਫਿਰ ਉਹਦੇ ਵਿੱਚ ਜਿਹੜੀਆਂ ਬੂਟੀਆਂ ਉੱਗਦੀਆਂ ਆ, ਕੀਟਨਾਸ਼ਕ ਪਾਓ, ਉਹਨਾਂ ਨੂੰ ਪੁੱਟੋ ਤਾਂ ਜੋ ਚੰਗੀ ਫਸਲ ਲੈ ਕੇ ਆਏ। ਉਨੀ ਵੱਧ ਮਿਹਨਤ ਕਰਨੀ ਪਊਗੀ। ਪਰ ਅਸੀਂ ਕੀ ਕਰਦੇ ਆ? ਅਸੀਂ ਜ਼ਮੀਨ ਨੂੰ ਨਹੀਂ ਵਾਹੁੰਦੇ ਤੇ ਫਲ ਦੀ ਉਪੇਕਸ਼ਾ ਕਿੱਦਾਂ ਦੀ ਕਰਦੇ ਆ? ਇੱਕ ਚੰਗੇ ਕਿਸਾਨ ਦੀ ਵਾਹੀ ਹੋਈ ਜ਼ਮੀਨ ਦੇ ਵਾਂਗ।